ਆ ਦੇਖੋ ਦਵਿੰਦਰ ਦਾ ਪੀਜ਼ਾ ਮਿੱਤਰੋ, ਇਹ ਪਤਾ ਕਿਆ ਚੀਜ਼ ਹੈ?
ਮੈਂਗੋ ਸ਼ੇਕ ਜੀ।
ਮੈਂ ਕਿਦਾਂ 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 ਕਿਦਾਂ? ਢਿੱਡ ਪਾ ਲਿਆ, ਢਿੱਡ ਪਾ ਲਿਆ, ਸ਼ਾਹ ਢਿੱਡ ਪਾ ਲਿਆ, ਢਿੱਡ ਪਾ ਲਿਆ।
ਢਿੱਡ ਪਾ ਲਿਆ, ਦਾ ਚਾਹ ਕਰਿਆ ਮੈਨੂੰ।
ਸਵੇਰੇ ਸਵੇਰੇ ਚੱਲਦੀ ਆ ਬੱਚਿਆਂ ਦੀਆਂ ਇਲਤਾਂ। ਹੈ ਬੈਂਥੀ, ਕੀ ਕਰਦੀ ਹੈ ਤੂੰ? ਸਤਿ ਸ਼੍ਰੀ ਅਕਾਲ ਜੀ, ਟਾਈਮ 10:39 ਹੋ ਗਏ ਸਵੇਰ ਦੇ। ਗੁੱਡ ਮਾਰਨਿੰਗ ਸਾਰਿਆਂ ਨੂੰ ਮੇਰੇ ਵੱਲੋਂ ਵੀ। ਤੇ ਆਪਾਂ ਆਪਣੀ ਕਾਫੀ ਬਣਾ ਕੇ ਤਿਆਰ ਹੋ ਰਹੀ ਹੈ ਕਾਫੀ ਆਪਣੀ। ਓਕੇ, ਗੈਸ ਬਲ ਗਿਆ ਆਪਣਾ। ਤੇ ਕਫੇ ਦੀ ਰੱਖਾਂਗੇ ਆਪਾਂ ਜਿਹੜੀ ਕੇਤਲੀ ਆ ਇਹਦੇ ਉੱਪਰ, ਬਿਲਕੁਲ ਐਨ ਘੱਟ ਆਂਚ ਦੇ ਵਿੱਚ। ਇਹ ਇੰਨਾ ਕੁ। ਹੁਣ ਇਹ ਬਣੀ ਜਾਊਗੀ ਇੱਥੇ। ਤੇ ਇੱਧਰ ਸਾਡੇ ਸਵੇਰੇ ਸਵੇਰੇ ਚੱਲਦੀ ਆ ਬੱਚਿਆਂ ਦੀਆਂ ਇਲਤਾਂ। ਹੈ ਬੈਂਥੀ, ਕੀ ਕਰਦੀ ਹੈ ਤੂੰ? ਗੁੱਡ ਮਾਰਨਿੰਗ ਸ਼ਾਨ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਉੱਠ ਖੜੀ ਪੁੱਤਰੀ ਪਾਪਾ ਦੀ।
ਵਧੀਆ।
ਹਲੇ ਮਿੱਤਰੋ ਕੁਸ਼ਾਨ ਵੀ ਨੇ ਮੂੰਹ ਹੱਥ ਧੋਣਾ ਪੁੱਤਰੇ ਮੈਨੇ, ਹਨਾ। ਲੈ ਵੀ ਚਾਹ ਪੀਣ ਲੱਗੀ ਕੜਕਣ ਮਿੱਤਰੋ, ਗੁੜ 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 ਦੀ ਆਵਾਜ਼ ਲੱਗੀ ਹੁਣ ਆਪਾਂ ਨੂੰ। ਇਹ ਜਿਹੜਾ ਪਾਣੀ ਰੱਖਣਾ ਇਹ ਤੋਂ ਥੱਲੇ ਰੱਖਣਾ ਪਾਣੀ ਹਮੇਸ਼ਾ ਇਹਨੂੰ ਥੱਲੇ ਤੇ ਇਹਦੇ ਵਿੱਚ ਨੂੰ ਹਵਾ ਨਿਕਲਦੀ ਆ, ਭਾਫ ਵੱਜਦੀ ਆ, ਤੇ ਇੱਥੋਂ ਨੂੰ ਬਣ ਕੇ ਤਿਆਰ ਹੋਣਾ ਕਫੇ ਦੇਖੋ ਇਹ ਹੋ ਗਈ, ਨਿਕਲ ਗਈ, ਬਸ ਤਿਆਰੀ ਹੋਇਆ। ਆਹ ਦੇਖੋ, ਜਦੋਂ ਇੱਥੋਂ ਬੰਦ ਹੋਈ ਨਾ ਪਰ ਉਹ ਬੰਦ ਕਰ ਦੇਣਾ ਜਦੀ। ਚਾਹ ਓਕੇ, ਕਰੋ ਰੰਗ ਰੂਪ ਚੈੱਕ, ਚੈੱਕ ਕਰੋ ਜੀ। ਕੌਫੀ ਉਹ ਕੌਫੀ ਬਣਾਤੀ ਆਪਾਂ ਨੇ। ਓ ਵਾਹਿਗੁਰੂ ਸੱਚਾ ਪਾਤਸ਼ਾਹ। ਚਾਹ ਪੀਵਾਂਗੇ ਆਪਾਂ ਬਾਹਰ ਜਾ ਕੇ ਬੈਠ ਕੇ, ਨਾਲ ਸਵੇਰ ਦਾ ਮੌਸਮ ਦੇਖਦੇ ਹਾਂ ਤੇ ਨਾਲੇ ਘੁੱਟ ਚਾਹ ਤਾਂ ਛਕਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਅੱਜ ਸਵੇਰ ਦੇ ਇਟਲੀ ਦੀ ਸਵੇਰ ਕਿੱਦਾਂ ਦੀ ਆ। ਦੇਖੋ ਸੂਰਜ ਦੇਵਤਾ ਆ ਗਏ ਨੇ ਉੱਪਰ। ਐਤਵਾਰ ਵਾਲੇ ਦਿਨ, ਅੱਜ ਸੰਡੇ ਦਿਨ ਹੈ ਮਿੱਤਰੋ, ਐਤਵਾਰ ਹੈ, ਸ਼ਾਂਤੀ ਹੁੰਦੀ ਹੈ, ਕੋਈ ਲੋਕ ਨਾ ਛੁੱਟੀਆਂ ਹੁੰਦੀਆਂ ਲਗਭਗ ਸਾਰੇ ਹੀ। ਦੁਪਹਿਰ ਤੋਂ ਮਾੜਾ ਮੋਟਾ ਰੌਣਕ ਮੇਲਾ ਸ਼ੁਰੂ ਹੋਣਾ ਹੈ ਤੇ ਹੁਣ ਤੱਕ ਤਾਂ ਬਿਲਕੁਲ ਐਨ ਸ਼ਾਂਤੀ ਹੀ ਹੋ। ਦੇਖੋ ਜਿਉਂ ਜਿਉਂ ਕੈਫੇ ਦਾ ਘੁੱਟ ਭਰੀ ਜਾਈਦਾ ਤੇ ਉਹਨੂੰ ਸਰੀਰ ਐਨਰਜੀ ਮਿੱਤਰੋ ਆਈ ਜਾਂਦੀ ਹੈ, ਇੰਨਾ ਫਰਕ ਹੈ ਕੌਫੀ ਦਾ। ਚਾਹ ਦੇ ਵੀ ਆਪਣੇ ਕੰਮ ਹੈ, ਪਰ ਜਿਹੜੀ ਬਲੈਕ ਕੌਫੀ ਹੈ ਇਹਦੇ ਆਪਣੇ ਕੰਮ ਹੈ। ਇਹਦੇ ਫਾਇਦੇ ਬਹੁਤ ਜ਼ਿਆਦਾ। ਮੈਂ ਨਾ ਹਰ ਵਾਰ ਲਗਭਗ ਗੱਲ ਕਰਦਾ ਹੀ ਹੁੰਦਾ, ਕਿਉਂਕਿ ਨਾ ਆਪਣੇ ਘਰਾਂ ਵਿੱਚ ਇੱਦਾਂ ਸਾਡੇ ਵੀ ਸਿਮਰ ਕਹਿੰਦੀ ਹੁੰਦੇ ਮੈਨੂੰ ਵੀ ਤੂੰ ਕੌਫੀ ਜ਼ਿਆਦਾ ਪੀਂਦੇ ਹੋ, ਕੌਫੀ ਘੱਟ ਪੀਆ ਕਰੋ, ਇਹ ਇੱਦਾਂ ਸਾੜ ਪਾਉਂਦੀ, ਇੱਦਾਂ ਕਰਦੀ। ਜਿਹੜਾ ਬੰਦਾ ਨਹੀਂ ਪੀਂਦਾ ਉਹਨੂੰ ਹੋ ਜਾਂਦਾ ਇੱਦਾਂ। ਪਰ ਇਹ ਦੋ ਤਿੰਨ ਕੌਫੀ, ਬਲੈਕ ਕੌਫੀ ਆਪਣੀ ਡਾਈਟ ਦੇ ਵਿੱਚ ਮਿੱਤਰੋ ਐਡ ਆਪਾਂ ਨੂੰ ਕਰਨੀ ਚਾਹੀਦੀ ਆ। ਬਹੁਤ ਜ਼ਿਆਦਾ ਬੈਨੀਫਿਟ ਨੇ ਬਲੈਕ ਕੌਫੀ ਦੇ। ਦੋ ਤਿੰਨ ਕੌਫੀ ਦੇ ਡਾਕਟਰ ਵੀ ਰੈਕਮੈਂਡ ਕਰਦੇ ਇੱਥੇ ਇਟਲੀ ਦੇ ਵੀ ਤੁਹਾਨੂੰ ਪੀਣੀ ਚਾਹੀਦੀ ਆ ਬਲੱਡ ਪ੍ਰੈਸ਼ਰ ਵਾਸਤੇ, ਹੋਰ ਨਿੱਕੀਆਂ ਮੋਟੀਆਂ ਗੱਲਾਂ ਵਾਸਤੇ। ਫੈਟ ਬਰਨ ਦੇ ਵਿੱਚ ਬਹੁਤ ਕੰਮ ਕਰਦੀ ਹੈ ਇਹ ਨਾ, ਜੇ ਕਿਤੇ ਮੋਟਾਪਾ ਹੋਵੇ, ਪਤਲਾ ਹੋਣਾ ਹੋਵੇ। ਇਸ ਕਰਕੇ ਚਾਹ ਦੇ ਨਾਲ ਨਾਲ ਇੱਕ ਅੱਧਾ ਸ਼ਾਟ ਆਪਾਂ ਨੂੰ ਬਲੈਕ ਕੌਫੀ ਦਾ ਵੀ ਲਾਉਣਾ ਚਾਹੀਦਾ ਹੈ। ਲਓ ਜੀ, ਕੌਫੀ ਆਪਣੀ ਡਨ ਹੋ ਗਈ ਹੈ। ਖੁਸ਼ਮਾ, ਗੁੱਡ ਮਾਰਨਿੰਗ ਹੋ ਗਈ ਆ।
ਗੁੱਡ ਮਾਰਨਿੰਗ ਜੀ।
ਕਿਆ ਬਣਾਉਂਦੀ? ਕੌਫੀ ਪੀਣੀ ਆ?
ਹਾਂਜੀ, ਚਾਹ ਕੌਫੀ ਇਕੱਠੀ।
ਚਾਹ ਕੌਫੀ, ਦੁੱਧ ਦੀ ਪੱਤੀ।
ਹਾਂਜੀ।
ਬਲੈਕ ਕੌਫੀ ਮੈਂ ਤਾਂ ਪੀ ਕੇ ਹਟਿਆ। ਮੈਂ ਸਿਰ ਬਹੁਤ ਕਹਿੰਦੇ ਬਲੈਕ ਕੌਫੀ ਵੱਧ ਪੀਣੀ, ਵੱਧ ਪੀਣੀ। ਮੈਂ ਕਹਤੇ ਕਿ ਰੋਕਦੇ ਤੇ ਮੈਨੂੰ ਪੀਣ ਤੋਂ ਵੀ ਜ਼ਿਆਦਾ ਪੀਂਦਾ ਥੋੜੀ
ਪਤਾ ਨਹੀਂ ਜੀ, ਮੈਨੂੰ ਆਪ ਨਹੀਂ ਵਧੀਆ ਲੱਗਦੀ ਇਹ।
ਏਦਾਂ ਹੋ ਜਾਂਦਾ ਨਾ, ਪਰ ਫਿਰ ਵੀ ਚੱਲ ਕਦੇ ਕਦੇ ਪੀਣੀ ਚਾਹੀਦੀ।
ਹੋ ਸਕਦਾ।
ਬਲੈਕ ਕੌਫੀ ਘੈਂਟ ਹੁੰਦੀ ਆ, ਇਹ ਚ ਮੰਨ ਲਾ ਵੀ ਕਾਫੀ ਜ਼ਿਆਦਾ ਘੈਂਟ ਚੀਜ਼ ਹੁੰਦੀ ਹੈ।
ਹਾਂਜੀ।
ਹੋਰ ਫਿਰ ਆਹ ਚਾਹ ਬਣਾਈ ਅੱਜ ਹੈ,
ਹਾਂਜੀ, ਮਸਾਲਾ ਚਾय।
ਹੋਮ ਵੁੱਡ ਟੀ, ਮਸਾਲਾ ਚਾਹ।
ਠੀਕ ਹੋ ਗਿਆ। ਹੁਣ ਤੱਕ ਉਬਾਲੀ ਆਊ ਦੁੱਧ ਨੂੰ। ਦੁੱਧ ਉਬਲ ਰਿਹਾ ਹੈ ਆਪਣੀ ਪੂਰੀ ਸਪੀਡ ਨਾਲ। ਇਹ ਗਾਣੇ ਵਿੱਚ ਕਹਿੰਦਾ, ਦੁੱਧ ਉਬਲਦੇ ਪੁੱਤ ਵਿਗੜਦੇ ਦੇਰ ਨਾਲ ਲਾਉਂਦੇ ਨੇ, ਦੁੱਧ ਪੁੱਤ ਗੁਰਦਿਆਲ ਸਿਆਂ ਨਿਗਰਾਨੀ ਚਾਹੁੰਦੇ ਨੇ। ਜੇ ਆਪਾਂ ਇਹਨੂੰ ਨਜ਼ਰ ਹਟਾਊਗੀ ਆਪਣੀ ਨਾ, ਤਾਂ ਦੁੱਧ ਨੇ ਉਬਲ ਕੇ ਬਾਹਰ ਆ ਜਾਣਾ। ਐਦਾਂ ਹੀ ਨਿਆਣਿਆਂ ਦਾ ਹੁੰਦਾ। ਆ ਦੇ ਹਾਂ,
ਇਹ ਤਾਂ ਥੋੜਾ ਹੈ ਨਾ, ਇਹ ਤਾਂ ਨਹੀਂ ਬਾਹਰ ਜਿਹੜਾ ਪਤੀਲੇ ਵੱਡੇ ਹੁੰਦੇ ਆ ਉਹ, ਕਿਉਂਕਿ ਉਹ ਥੱਲਿਓਂ ਗਰਮ ਹੋ ਜਾਂਦਾ ਦੁੱਧ ਕਾਫੀ ਜ਼ਿਆਦਾ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਹਨਾ।
ਇਹ ਵਾਰਾ ਸਕਦਾ। ਹਾਂ, ਉੱਕੜ ਹਾਂ
ਜਦੋਂ ਉਹ ਉੱਪਰ ਨੂੰ ਇੱਕਦਮ ਹੀ ਆ ਜਾਂਦਾ, ਫਿਰ ਉਬਾਲਾ ਬਹੁਤ ਛੇਤੀ ਆ ਜਾਂਦਾ।
ਅਵਲਾ ਬਾਤ ਹੈ, ਇਹ ਕੋਲ ਨਿਗਰਾਨੀ ਰੱਖਣੀ ਪੈਂਦੀ, ਨਿਗਰਾਨੀ ਇਹਦੀ।
ਹਾਂਜੀ।
ਬਾਈ ਘਰ ਦਾ ਸਮਾਨ ਕਿਹ ਚ ਲੈ ਕੇ ਆਉਣਾ ਬਸ?
ਹਾਂਜੀ, ਮੈਂ ਲਿਸਟ ਬਣਾ ਕੇ ਦੇ ਦੂੰਗੀ, ਤੁਸੀਂ ਲਿਆ ਦਿਓ।
ਠੀਕ ਹੋ ਗਿਆ। ਆਪਣੇ ਘਰ ਦਾ ਮਤਲਬ ਦਾਲਾਂ ਜਿਹੜੀਆਂ, ਭਾਜੀਆਂ ਜਿਹੜੀਆਂ, ਦਾਲਾਂ, ਮਸਾਲੇ, ਸਾਰਾ ਸਮਾਨ ਉਹ ਆਪਣਾ ਲਿਆਉਣਾ ਰਹਿੰਦਾ ਆਪਣਾ।
ਹਾਂਜੀ।
ਤੇ ਉਹ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ, ਉੱਥੋਂ ਹੀ ਆਉਣ ਲੱਗੇ ਲਿਆਵਾਂਗੇ ਆਪਣਾ। ਲਿਸਟ ਬਣਾ ਕੇ ਰੱਖੋ ਸਮਾਨ ਦੀ, ਠੀਕ ਹੈ?
ਹਾਂਜੀ, ਓਕੇ ਜੀ।
ਜਿਹੜਾ ਸਮਾਨ ਚਾਹੀਦਾ ਸਾਰੇ ਹੀ ਆਪਾਂ। ਤੇ ਇੱਕ ਵਾਰੀ ਆਪਾਂ ਆਪਣੀ ਸ਼ਾਪ ਦਾ ਕੰਮ ਕਰ ਜਾ ਕੇ ਸਾਰਾ ਨਿਬੇੜ ਲਈਏ ਆਪਣਾ, ਠੀਕ ਹੈ? ਤੇ ਤੁਸੀਂ ਛੱਡ ਦਿਓ ਖਹਿੜਾ ਪੁੱਤ ਇਹਦਾ, ਉੱਠ ਖੜੋ ਹੁਣ ਤੁਸੀਂ ਪੁੱਤੀ ਬਣ ਕੇ, ਹਨਾ।
ਹੂੰ।
ਤੁਸੀਂ ਛੱਡ ਦਿਓ ਖਹਿੜਾ, ਤੁਸੀਂ ਵੀ ਛੱਡ ਦਿਓ ਖਹਿੜਾ। ਹੈ ਬੱਚੇ ਪੈਂਥੀ, ਤੁਸੀਂ ਵੀ ਛੋੜ ਦਿਓ ਖਹਿੜਾ ਕਰੋ ਇਹਦਾ ਆਪਣੇ ਗੁਰਸ਼ਾਨ ਵੀਰ ਦਾ। ਤੂੰ ਵੀ ਭਾਲਦਾ ਕੋਈ ਬਸ ਤੈਨੂੰ ਗੋਦੀ ਚੱਕ ਹੀ ਰੱਖੇ ਤੈਨੂੰ ਹੈ। ਕਾਤੇ ਪੁੱਤ
ਰਹਿਣ ਦੇ, ਰਹਿਣ ਦੇ, ਰਹਿਣ ਦੇ। ਬੈਠਾ ਰਹਿਣ।
ਜਦੇ ਐਨ ਅਲਰਟ ਹੋ ਜਾਂਦਾ ਨਾ। ਹੱਥ ਹੈਲੋ ਕਰ, ਹੈਲੋ ਕਰ, ਹੈਲੋ ਹੈਲੋ। ਸ਼ਾਨਵੀਰ ਲੈ ਪੁੱਤਾ ਫਟ ਐਪਲ ਦੀ ਵਾਚ ਪੁੱਤ ਬਣ ਕੇ ਵੀ ਚਾਰਜ ਲੈ ਪੁੱਤ ਬਣ ਕੇ ਨਾ, ਠੀਕ ਹੈ?
ਇਹ ਮੈਂ ਕਹਿੰਦਾ ਚਲਦੀ ਚੁਲਦੀ ਨਹੀਂ।
ਨਹੀਂ, ਇੱਕ ਵਾਰ ਟਰਾਈ ਕਰਕੇ ਦੇਖ ਇਹਨੂੰ। ਇਹ ਤਾਂ ਬਹੁਤ ਵਾਰੀ ਉੱਥੇ ਪਈ, ਉੱਥੇ ਦਰਾਜ ਪਈ ਸੀ, ਮੇਰਾ ਹੁਣ ਨਿਗਾਹ ਪੈ ਗਈ ਮੇਰੇ, ਚਾਬੀ ਲੱਭਣ ਲੱਗੀ ਗੱਡੀ ਤੇ ਮੈਂ, ਠੀਕ ਹੈ?
ਦੇਖ ਲੈ। ਹੂੰ। ਓਕੇ।
ਇਹਨੂੰ ਲਾ ਦੇ ਚਾਰਜ ਪੁੱਤ ਬਣ ਕੇ। ਇੱਧਰ ਪਏ ਚਾਰਜਰ ਤੁਹਾਡੇ ਰੂਮ 'ਚ ਪਏ।
ਹੂੰ। ਇਹ ਤਾਂ ਮੈਂ ਪਟਾ ਵੀ ਧੋ ਕੇ ਰੱਖਿਆ ਦਾ, ਉਹ ਪਿਆ ਪੀਓ ਨਹੀਂ ਹੈਗਾ। ਆ ਪਿਆ ਕੇਸਰੀ ਰੰਗ ਦਾ।
ਇਹ ਤਾਂ ਟੁੱਟਿਆ ਮੈਨੂੰ, ਇਹ ਤਾਂ ਇੱਕੋ ਪਾਸਾ ਇਹਦਾ।
ਦੂਆ ਵੀ ਉੱਥੇ ਹੀ ਹੋਣਾ ਪਿੱਛੇ।
ਇਹਨੂੰ ਲਾ ਦੇ ਚਾਰਜ, ਠੀਕ ਹੈ? ਦੇਖ ਜੇ ਨਹੀਂ ਚੱਲੀ ਫੇਰ ਬਾਅਦ ਸੈੱਟ ਕਰਨੀ ਪੈਣੀ ਇਹ, ਜਾਂ ਜ਼ੋਰ ਨਾਲ ਮੈਂ ਹੋ ਗਈ ਇਹਦੀ।
ਹੂੰ। ਓਏ।
ਉਹ ਖੜ ਜਾ ਤੂੰ ਭੁੰਡੀ ਮਾਸਟਰ। ਲੈ ਫੜਾਈ। ਹੋ ਗਿਆ ਮਿੱਤਰੋ ਰੈਡੀ, ਆਪਾਂ ਸ਼ਾਪ ਦਾ ਕੰਮ ਕਾਰ ਨਿਬੇੜ ਕੇ ਸਾਰਾ, ਤੇ ਗੁਰਸ਼ਾਨ ਵੀਰ ਨੇ ਬੰਨ ਲਈ ਆਪਣੇ ਨੇ ਪੱਗ, ਤੇ ਆਪਾਂ ਹੁਣ ਚੱਲਦੇ ਆਂ ਗੁਰਦੁਆਰਾ ਮੱਥਾ ਟੇਕਣ ਵਾਲੇ, ਤੇ ਨਾਲੇ ਲੈ ਕੇ ਆਉਣਾ ਆਪਾਂ ਸਮਾਨ ਆਪਣਾ।
ਹੂੰ।
ਸਮਾਨ ਦੀ ਪਰਚੀ ਬਣਾ ਲਈ ਤੇਰਾ ਭਲਾ ਹੋ ਜਾ, ਕਿੱਡੀ ਬੜੀ ਪਰਚੀ ਮੈਨੂੰ ਸਮਾਨ ਦੀ ਬਣਾਈ ਹੈ।
ਆ ਲਓ ਲਿਸਟ। ਹਾਂਜੀ।
ਸ਼ਮਾ ਤੂੰ ਚੱਲਣ ਨਾਲ ਯਾਰ, ਇਹ ਤਾਂ ਸਮਾਨ ਸਾਰਾ ਘਰ ਦਾ ਨਿੱਕਾ ਮੋਟਾ ਸਮਾਨ ਮੇਰੇ ਤੋਂ ਸਾਰੇ ਹੀ ਲਿਆਉਣੇ ਵਾਲਾ, ਫੇਰ ਇਹਨਾਂ ਕੋਲ ਤਾਂ ਮੈਂ ਯਾਦ ਵੀ ਨਹੀਂ ਰਹਿਣਾ ਹੈਗਾ।
ਮੈਂ ਤੋਂ ਨਹੀਂ ਜਾ ਹੋਣਾ ਜੀ।
ਨਾਲੇ ਆਪਣੀ ਪਸੰਦ ਦੇ ਕੇ ਕਿਵੇਂ ਦਾਲ ਗਲਦੀ ਚੀਜ਼ ਨਹੀਂ ਹੁੰਦੀ ਨਾ।
ਦੇਖੋ ਜੇ ਹੋਇਆ ਤਾਂ ਲਿਆਇਓ, ਨਹੀਂ ਫਿਰ ਇੱਕ ਦੋ ਦਿਨ ਚ ਫਿਰ ਮੈਂ ਚੱਲੂ। ਅੱਜ ਤਾਂ ਮੈਂ ਫ੍ਰੀ ਨਹੀਂ ਹੈਗੀ, ਤੁਹਾਨੂੰ ਪਤਾ ਹੀ ਹੈ, ਅੱਜ ਟਾਈਮ ਨਹੀਂ ਹੈਗਾ।
ਅੱਜ ਸਫਾਈ ਅਭਿਆਨ ਚੱਲਦਾ ਮਿੱਤਰੋ। ਅੱਜ ਗੁਰਸ਼ਾਨ ਦੇ ਜਿਹੜੇ ਸਕੂਲ ਦੇ ਕੱਪੜੇ ਵਰਦੀ ਹੁੰਦੇ ਨਾ, ਉਹ ਸਾਰੇ ਕੱਢ ਕੇ ਮਸ਼ੀਨ 'ਚ ਪਾ ਕੇ ਧੋ ਕੇ ਸੁਕਾਉਣੇ, ਪ੍ਰੈਸ ਕਰਨੇ, ਫਿਰ ਪੂਰੇ ਹਫ਼ਤੇ ਦਾ ਟਾਰਗੇਟ ਗੁਰਸ਼ਾਨ ਦਾ ਕਰਨਾ ਹੁੰਦਾ ਸੰਡੇ ਵਾਲੇ ਦਿਨ। ਐਦਾਂ ਹੋ ਜਾਂਦਾ। ਐਂ ਕਰ ਤੂੰ ਪਰਚੀ ਸਾਂਭ ਕੇ ਰੱਖ ਲੈ ਆਪਣੀ, ਠੀਕ ਹੈ?
ਠੀਕ ਹੈ।
ਆਪਾਂ ਕੱਲ੍ਹ ਨੂੰ ਚੱਲਾਂਗੇ ਸਵੇਰੇ। ਆਪਾਂ ਕੰਮ ਪੋਸਟਪੋਨ ਕਰਤਾ ਕਿਉਂਕਿ ਦੋ ਬੰਦੇ ਦੋ ਹੁੰਦੇ ਆ, ਠੀਕ ਹੈ ਨੀ? ਗੁਰਸ਼ਾਨ ਦਾ ਬੱਚਾ ਹੈ, ਗੁਰਸ਼ਾਨ ਤਾਂ ਜਾਂ ਗੁਰਦੁਆਰਾ ਸਾਹਿਬ ਚਾਹ ਪੀ ਕੇ ਇਹ ਕਹਿੰਦਾ ਪਾਪਾ ਚੱਲੀਏ ਘਰ ਨੂੰ, ਮੇਰੇ ਤੇ ਲੋਟ ਨਹੀਂ ਇਕੱਲੇ ਤੋਂ, ਠੀਕ ਹੈ ਨੀ?
ਹਾਂਜੀ। ਠੀਕ ਹੈ।
ਆਪਾਂ ਕੱਲ੍ਹ ਨੂੰ ਚੱਲਾਂਗੇ ਘੁੰਮਣ ਵਾਸਤੇ।
ਓਕੇ ਜੀ।
ਓਕੇ?
ਓਕੇ।
ਪਰਚੀ ਹੋਰ ਯਾਦ ਕਰ ਲੈ ਕੋਈ ਸਮਾਨ, ਹੋਰ ਕੋਈ ਚੀਜ਼ ਲਿਆਉਣੀ ਉਹ ਕਰਦੀ ਨਾ।
ਠੀਕ ਹੈ ਜੀ।
ਗੁਰਸ਼ਾਨ ਦੀ ਰਬੜਾ ਰਬੜਾ ਹੋਰ ਚੀਜ਼ ਯਾਦ ਕਰ ਲਈ ਕੋਈ।
ਨਾ, ਇਹ ਤਾਂ ਤੁਹਾਡੇ ਕਰਕੇ ਹੀ ਬਣਾਈ ਸੀਗੀ, ਮੈਨੂੰ ਤਾਂ ਜੀ ਫਿਰ ਯਾਦ ਹੀ ਹੁੰਦਾ।
ਆਓ।
ਮੇਰਾ ਫਿਰ ਦਿਮਾਗ ਕੰਪਿਊਟਰ ਹੈ।
ਨਹੀਂ ਨਹੀਂ, ਬੀਬੀ ਦਾ ਸਮਾਨ ਬੀਬੀ ਨੂੰ ਪਤਾ ਹੀ ਹੁੰਦਾ ਹੈ, ਘਰ ਦਾ ਸਮਾਨ ਰੋਜ਼ ਦਾ ਵਰਤਣਾ ਸਮਾਨ ਇਹਨਾਂ ਨੇ।
ਫਿਰ ਮੇਰਾ ਸਮਾਨ ਹੈ ਉਹ ਤਾਂ ਮੈਨੂੰ ਹੀ ਮਿਲਿਆ।
ਉਹ ਤਾਂ ਹੀ ਤਾਂ ਕਹਿੰਦਾ।
ਤਾਂ ਹੋ ਪੁੱਤ ਇੱਧਰ, ਹੋ ਇੱਧਰ ਹੋ ਜਾ।
ਕੀ ਕਹਿੰਦਾ ਕਹਿੰਦੀ ਆ?
ਮੈਂ ਕਿਹਾ ਤੂੰ ਫੋਨ ਰਹਿ ਗਿਆ, ਫੋਨ ਜੇਬ 'ਚ ਹੀ ਹੈ।
ਫੋਨ ਜਿਹੜੀ ਵਾਲਿਆ। ਚੱਲ ਚੱਲੀਏ, ਚੰਗਾ ਸ਼ਮਾ, ਮਿਲਦੇ ਆਗੇ।
ਠੀਕ ਹੈ, ਪੈਸੇ ਚੱਕ ਲਓ ਪੁੱਤ ਮੱਥਾ ਟੇਕਣ।
ਹਾਂ, ਕਿੱਥੇ?
ਆਹ ਦੇਖੋ।
ਹੋ ਪੁੱਤ ਪਿੱਛੇ ਹੋ, 35 ਪਿੱਛੇ ਹੋ ਜਾ, ਹੋ ਜਾ ਪਿੱਛੇ।
35 ਨਹੀਂ, 35 ਬਾਹਰ।
ਬਾਕੀ ਦੇਖੋ ਜੀ, ਮਾੜਾ ਮਾੜਾ ਸਮਾਨ ਮੇਰੇ ਦਿਮਾਗ 'ਚ ਆਇਆ, ਜਿਵੇਂ ਚਾਹ ਚੂ ਪੱਤੀ ਹੋਈ ਉਹ ਲੈ ਵੀ ਆਉਂਗਾ ਲੱਗਿਆ।
ਠੀਕ ਹੈ, ਠੀਕ ਹੈ, ਉਹ ਲਿਆਈ।
ਠੀਕ ਹੈ ਨੀ? ਓਕੇ, ਚੱਲ ਪੁੱਤ, ਹੋਈ ਬਾਹਰ ਨਹੀਂ ਜਾਣਾ ਹੈਗਾ।
ਬਾਹਰ ਨਹੀਂ।
ਅਸਾ ਭੱਜ ਓਏ।
ਮੈਂ ਮੋੜ ਲਿਆ ਨਹੀਂ, ਚੱਲ।
ਓਏ ਕਿਵੇਂ ਨਿਕਲ ਕੋਲ ਓਏ। ਆਹ ਕੱਪੜੇ ਇੱਧਰ ਧੋ ਕੇ ਸੁੱਕਣੇ ਪਾਏ ਹੋਏ, ਤੋਲੀ ਤੂਲੀ ਸਾਰੇ। ਅੱਜ ਸਫਾਈ ਅਭਿਆਨ ਚੱਲਦਾ, ਦੇਖੋ ਉੱਧਰ ਵੀ ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਆ ਤੇ ਲਗਭਗ ਨਿਬੜੇ ਕੰਮ ਤੇਰਾ।
ਅੱਜ ਹੋਰ ਅੱਜ ਤਾਂ ਸੰਡੇ ਨੂੰ ਤਾਂ ਪਤਾ ਨਹੀਂ ਕੋਈ ਸਰਦੀਆਂ ਦੇ ਕੱਪੜੇ ਮੋਟੇ।
ਹਾਂ,
ਮੈਂ ਕਿਹਾ ਥੋੜੇ ਜਿਹੇ ਕੱਪੜੇ ਮਸ਼ੀਨ 'ਚ ਪੈਂਦੇ ਆ ਜੀ, ਤਿੰਨ ਚਾਰ ਵਾਰੀ ਮਸ਼ੀਨ ਚੱਲਦੀ ਹੈ ਜੀ।
ਏਦਾਂ ਹੋਇਆ, ਮੋਟੇ ਕੱਪੜੇ ਆ ਨਾ ਫਿਰ।
ਹਾਂਜੀ।
ਚਲੋ ਚੱਲ ਚਲੀ ਪੁੱਤੀ, ਅਸੀਂ ਆ ਜਾਓ ਮੁੜ ਕੇ, ਹੈਂ।
ਓਕੇ।
ਜਾਣ ਨੂੰ ਕਰਨਾ ਬਸ।
ਨਾ ਸਹੀ ਹੈ।
ਓਕੇ। ਤੇ ਰਾਤ ਸਾਡੇ ਕੰਮ ਕਾਫੀ ਲੇਟ ਹੋ ਗਿਆ, ਸ਼ਨੀਵਾਰ ਸੀ ਨਾ, ਕੰਮ ਕਾਰ ਵੀ ਜ਼ਿਆਦਾ ਸੀਗਾ ਤੇ ਸਾਨੂੰ ਰਾਤ ਲੇਟ ਹੋ ਗਿਆ ਬੈਠੇ ਬੈਠੇ ਇੱਥੇ ਕੰਮ ਨਿਬੇੜਦੇ ਕਰਦਿਆਂ ਨੂੰ। ਤੇ ਬਾਕੀ ਦਵਿੰਦਰ ਤੇ ਆਪਣਾ ਹਰਮਨ ਸੀਗੇ, ਇਹ ਘਰੇ ਅੱਜ, ਇਹ ਆਪਣਾ ਕੰਮ ਕਰ, ਆਟਾ ਗੁੰਨਣਾ ਹੈ, ਆਟਾ ਵੀ ਕਾਫੀ ਗੁੰਨਣਾ ਹੈ ਹਨਾ ਦਵਿੰਦਰ ਸਿੰਘ? ਮਿਲੋ ਦਵਿੰਦਰ ਨੂੰ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਭਾਜੀ ਠੀਕ ਠਾਕ ਜੀ?
ਚੜ੍ਹਦੀ ਕਲਾ, ਵਧੀਆ। ਤੇ ਫਰਿੱਜਾਂ ਫਿਰ ਸਾਰੀ ਭਰਤੀਆਂ ਨਾ, ਆਟਾ ਗੁੰਨਤਾ, ਪੇੜੇ ਕਰਤੇ ਤੇ ਬਾਕੀ ਜਿਹੜਾ ਮਾੜਾ ਮੋਟਾ ਕੰਮ ਤੁਸੀਂ ਨਿਬੇੜ ਦਿਓ, ਅਸੀਂ ਬਸ ਗਏ ਤੇ ਆਏ।
ਹਾਂਜੀ, ਸਹੀ ਹੈ ਜੀ, ਠੀਕ ਹੈ।
ਠੀਕ ਹੈ ਜੀ। ਜਾਣਾ ਵੈਸੇ ਮਿੱਤਰੋ ਆਪਣਾ ਜਾਣਾ ਤਾਂ ਸਮਾਨ ਲੈਣ ਕਰਕੇ ਹੀ ਜਾਣਾ ਸੀ ਜ਼ਰੂਰੀ। ਉਹ ਤਿਆਰ ਹੋਣ ਵਾਲਾ ਲਿਸਟ ਦੇਖੀ, ਮੈਂ ਲਿਸਟ ਦੇਖ ਕੇ ਮੈਂ ਕਿਹਾ ਇੰਨਾ ਸਮਾਨ ਇਹ ਤਾਂ ਵੀ ਆਪਾਂ ਇਕੱਠੇ ਜਾ ਕੇ ਲਿਆਵਾਂਗੇ। ਤੇ ਆਪਾਂ ਜਾਣਾ ਨੂੰ ਕਰਨੀ, ਠੀਕ ਹੈ?
ਹਾਂਜੀ ਹਾਂਜੀ ਭਾਜੀ।
ਓਕੇ। ਚਾਬੀ ਗੱਡੀ ਦੀ ਚਾਬੀ ਗਾੜੀ ਕੀ ਦਵਿੰਦਰ ਕੇ ਪਾਸ ਹੈ।
ਹਾਂ।
ਫਿਰ ਸਵੇਰੇ ਆਪਾਂ ਸਮਾਨ ਲਿਆਂਦਾ, ਜਿਹੜੀਆਂ ਬੀਰਾਂ ਪੂਰਾ ਘੱਟ ਸੀਆਂ, ਫਰਿੱਜਾਂ ਭਰਤੀਆਂ, ਉਹ ਫਿਰ ਸਮਾਨ ਤਾਰਤਾ ਸਾਰੀ। ਆਓ ਚੱਲੀਏ ਹੁਣ।
ਪੱਗ ਲਾ ਦਿੰਦੇ ਆਏ ਕਰਕੇ ਸਾਰੇ।
ਨਾ।
ਨਹੀਂ, ਸਾਰੇ ਤਾਂ ਸੈੱਟ ਆ।
ਐ ਪੱਗ ਗੱਲਾਂ ਸਾਰਾ ਐਨੇ ਮੈਂ ਮਸਾਂ ਇੱਥੇ ਚੜਾ ਕੇ ਆਉਂਦਾ ਹੁੰਦਾ।
ਮੈਂ ਤਾਂ ਐਂ ਕਰਿਆ ਜੀ, ਮੈਂ ਤਾਂ ਇੱਥੇ ਬਸ ਸਹੀ ਹੈ, ਘੈਂਟ ਆ।
ਹਾਂ, ਬਾਏ।
ਆ ਕੇ ਪੱਗਾਂ ਪੋਚਮੀਆਂ ਵਾਲੇ ਹੈ ਜੀ।
ਅਰੇ ਬਾਜ ਕਿੱਥੇ ਲੈ ਕੁਛ ਆਂਦਾ ਨਹੀਂ ਆਦੇ ਬਾਈ।
ਉਹ ਯਾਰ, ਕਈ ਵਾਰੀ ਨਾ ਵਾਲ ਨਿਕਲੇ ਹੁੰਦੇ ਆ, ਫਿਰ ਬੰਦਾ ਉੱਥੇ ਸੈੱਟ ਕਰ ਲੈਂਦਾ।
ਠੀਕ ਹੋ ਗਿਆ। ਮੈਂ ਤਾਂ ਪਹੁੰਚ ਗਿਆ ਗੁਰਦੁਆਰਾ ਸਾਹਿਬ ਤੇ ਸੰਗਤ ਅੱਜ ਕਾਫੀ ਆਈ ਵੀ ਆ। ਅੱਜ ਆਪਣੇ ਇੱਕ ਬਾਈ ਉਹਨਾਂ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ, ਉਹਨਾਂ ਦੇ ਭੋਗ ਪੈਣੇ ਨੇ। ਦੇਖੋ ਜੋੜਾ ਹਾਲ ਸਾਰਾ ਹੀ ਪੂਰਾ ਬੁੱਕ ਐਨ, ਸੰਗਤ ਕਾਫੀ ਆਈ ਵੀ ਆ। ਲਓ ਵੀ ਸ਼ਾਨ ਸਿੰਘ ਸਤ ਚਲੋ ਜੀ, ਚਲੋ। ਲੋ ਵੀ ਹੁਣ ਆਪਾਂ ਚਾਹ ਪੱਤੀ ਲੈਣੇ ਆ ਤੇ ਚਾਹ ਪੱਤੀ ਲਵਾਂਗੇ ਆਪਾਂ ਟਾਟਾ ਦੀ, ਟਾਟਾ ਪ੍ਰੀਮੀਅਮ ਡੱਬਾ ਵੱਡੀ, ਠੀਕ ਹੈ ਨਾ?
ਟਾਟਾ ਟੀ, ਯੈਸ।
ਗੁੜ ਵੀ ਲੈਣਾ?
ਗੁੜ ਲੈ ਲਓ।
ਗੁੜ ਸ਼ੱਕਰ, ਗੁੜ ਸ਼ੱਕਰ ਪਕੜੋ ਇਸਕੋ। ਇੱਧਰ ਭਈਆ ਮਿੱਤਰੋ, ਇਹ ਗੁੜ ਸ਼ਾਨ ਸੇ ਆ ਤੇ ਆਹ ਪੰਜਾਬੀ ਸ਼ੱਕਰ ਹੈ। ਸ਼ੱਕਰ ਹੀ ਲੈ ਲੈਣਾ, ਚੱਕ ਸ਼ੱਕਰ ਡੱਬਾ ਇੱਕ।
ਕਰ ਲੈ।
ਹੋਰ ਕੋਈ ਚੀਜ਼ ਲੈਣੀ ਕੋਈ?
ਹੋਰ ਤਾਂ ਬਸ ਹੈਗਾ ਹੀ ਹੈ।
ਇੱਕ ਤੇ ਮੰਮਾ ਆਹ ਕਹਿੰਦੇ ਸੀ, ਕਹਿੰਦੇ ਜ਼ਰੂਰ ਲੈ ਕੇ ਆਉਣ ਲੱਗੇ
ਹਾਂ।
ਗੁਰਸ਼ਾਨ ਸਿੰਘ ਵਾਸਤੇ। ਗੁਰਸ਼ਾਨ ਸਿੰਘ ਆਹ ਤੇਲ ਯੂਜ਼ ਕਰਦਾ ਹੈ, ਇਸ ਕਰਕੇ ਗੁਰਸ਼ਾਨ ਸਿੰਘ ਦੇ ਵਾਲ ਕਾਲੇ ਕਾਲੇ ਘਨੇ ਘਨੇ ਵਾਲ ਹਨ।
ਡਾਬਰਾਂ ਦਾ।
ਆ ਵੀ ਲੈਣਾ ਹੈ?
ਯੈਸ।
ਤੂੰ ਹੁਣ ਗੁਰਦੁਆਰੇ ਲੰਗਰ ਛਕ ਕੇ ਆਇਆ ਪੁੱਤ?
ਇਹ ਹੁਣ ਥੋੜੀ ਖਾਣਾ, ਕੱਲ ਸਕੂਲ ਨੂੰ ਲੈ ਕੇ ਜਾਣਾ।
ਲੈ ਤੇਰਾ ਓਕੇ। ਲਓ ਫਾਈਨਲੀ ਮਿੱਤਰੋ ਘਰੇ ਪਹੁੰਚ ਗਏ ਆਪਾਂ। ਟਾਈਮ ਦੇਖੋ 3:05 ਹੋ ਗਏ ਆ। ਗੁਰਸ਼ਾਨ ਵੀਰ ਨੂੰ ਲੱਗੀਆਂ ਬਾਸੀਆਂ ਪੁੱਤ, ਮੈਨੂੰ ਨੀਂਦ ਆਉਣ ਲੱਗੀ ਹੈ ਨਾ, ਲੰਗਰ ਛਕ ਕੇ ਨੀਂਦ ਆ ਜਾਂਦੀ ਹੈ।
ਹੋਰ ਨਹੀਂ, ਅੱਜ ਬਣਾਇਆ ਤਾ ਸਾਗ।
ਹਾਂ
ਸਾਗ ਫਿਰ ਏਦਾਂ ਹੀ ਕਰਦਾ ਹੁੰਦਾ ਅਸਰ।
ਦੇਖੀ ਪੈਂਥਰ ਜਗਦਾ ਇੱਥੇ ਰੱਖ। ਪੈਂਥਰ ਅੱਜ ਕੰਬਲ ਵੀ ਕੱਢਦਾ ਬਾਹਰ ਸਿਮਰ ਦੇ। ਆ ਚੱਕ ਸਮਾਂ ਪੁੱਤ, ਗੁਰਸ਼ਾਨ ਚੀਜ਼ਾਂ ਬਹੁਤ ਖਾਂਦਾ ਹੁੰਦਾ। ਹੌਟ ਤਿੱਖੀਆਂ ਤਿੱਖੀਆਂ ਚੀਜ਼ ਮਿਰਚਾਂ ਵਾਲਾ ਸਮਾਨ ਹੈ।
ਕੰਨ ਚੱਕੀ ਬੈਠਾ ਤਾ, ਕੰਨ ਚੱਕੀ ਬੈਠਾ।
ਕੰਜਕ ਕੀ ਬੈਠਾ ਸੀਗਾ। ਆ ਚੱਕ ਪੁੱਤ ਸਮਾਨ ਰੱਖ ਦੇ ਵਿੱਚ ਮੁੜ ਕੇ। ਸਮਾਨ ਮਿੱਤਰੋ ਆਪਣਾ ਆਇਆ 20 ਯੂਰੋ 60 ਸੈਂਟ ਦਾ ਆ ਗਿਆ।
ਆ ਗਿਆ, ਆ ਗਿਆ, ਆ ਗਿਆ।
ਪੈਂਥੀ ਆ ਗਿਆ। ਆ ਖੜਕਦਾ ਸਮਾਨ ਉੱਪਰ, ਇਹ ਲੱਗਦਾ ਵੀ ਆ ਦੇਖੋ। ਵੈਰੀ ਗੁੱਡ ਪੈਂਥੀ, very good, very good ਪੈਂਥੀ। ਚਾਹ ਪੱਤੀ ਦਾ ਡੱਬਾ ਕਿੰਨੇ ਦਾ? ਹਾਂ ਬਸ
11:30 ਦਾ।
11:30 ਜੀ ਚਾਹ ਪੱਤੀ ਡੱਬਾ ਹੈ।
ਪਾਣੀ।
Facciamo? Come stai? Tutto bene?
Bene bene.
Ecco scontrino.
ਇੱਕੋ ਸਮਾਨ।
Ecco ਸਮਾਨ।
ਸਮਾਨ।
ਮੈਂ ਥੋੜਾ ਸਮਾਨ ਲਿਆ, ਮੈਂ ਕਿਹਾ ਤੈਨੂੰ ਜ਼ਰੂਰੀ ਚਾਹੀਦਾ ਕੁਛ ਵਾਸਤੇ,
ਨਾ ਨਾ ਜ਼ਰੂਰ, ਹਾਂਜੀ, ਗੁਰਸ਼ਾਨ ਨੂੰ ਚਾਹੀਦਾ।
ਕੁਛ ਚਾਹੀਦਾ ਹੁੰਦਾ ਇਹ। ਤੇ ਸ਼ੱਕਰ ਲਿਆਂਦੀ, ਮੈਂ ਕਿਹਾ ਸਿਆਲ ਆ ਗਿਆ, ਦੇਸੀ ਘੀ ਉਹਦੀ ਚੂਰੀ ਕੁੱਟ ਕੁੱਟ ਖਾਇਆ ਕਰਾਂਗੇ।
ਹਾਂ, ਠੀਕ ਹੈ।
ਠੀਕ ਹੈ ਗਿਆ
ਹਾਂਜੀ।
ਕੀ ਸੁੱਕਾ ਰਲਾਇਆ ਕਰਾਂਗੇ।
ਸੀ ਕਾ ਸ਼ੱਕਰ ਲਾਇਆ ਕਰਾਂਗੇ। ਕਿਦਾਂ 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 ਢਿੱਡ ਪਾ ਲਿਆ, ਢਿੱਡ ਪਾ ਲਿਆ ਸ਼ਾਹ, ਢਿੱਡ ਪਾ ਲਿਆ, ਢਿੱਡ ਪਾ ਲਿਆ, ਢਿੱਡ ਪਾ ਲਿਆ।
ਢਿੱਡ ਪਾ ਢਿੱਡ ਪਾ ਲਿਆ, ਏਦਾਂ ਚਾਹ ਕਰਿਆ ਮੈਨੂੰ।
ਉਹ ਤੇਰਾ ਹੱਥ ਠੀਕ ਹੋਏ ਨਹੀਂ ਪੈਰ ਤੇਰੇ ਹੈ ਪੈਂਤੀ ਹਲੇ ਖੁੱਤੀ ਨਹੀਂ ਪੁੱਤੀ ਮੇਰੀ। ਹੂੰ ਲੈ ਕਰ ਲੈ ਕਰ ਐ ਕਰ ਹੂੰ ਐ ਕਰ। ਹੁਣ ਟਾਈਮ 6:30 ਹੋਏ ਆ, ਮਤਲਬ 6:30 ਹੋਏ ਆ ਮਿੱਤਰੋ ਹਲੇ। ਤੇ ਆਰਡਰ ਆਪਣੇ ਦੇਖੋ ਅੱਜ ਟਾਈਮ ਨਾਲ ਕਾਫੀ ਆਰਡਰ ਆ ਗਏ ਨੇ। ਅੱਗੇ ਆਰਡਰ 7 ਤੋਂ ਸਟਾਰਟ ਹੋਣੇ, ਅੱਜ ਐਤਵਾਰ ਦਿਨ ਕਰਕੇ ਨਾ ਆਰਡਰ ਪਹਿਲੇ ਜਾਣ ਲੱਗੇ। ਇਧਰ ਫੋਨ ਤੇ ਵੀ ਆ ਰਹੇ ਤੇ ਜਸਟ ਵੀ ਐਨ ਫੁੱਲ ਹੈ। ਤੇ ਟਾਈਮ ਹਲੇ 6:30 ਹੋਇਆ ਹਲੇ। ਕਬਾਬ ਸੇ ਸਾਜੂ ਕਬਾਬ ਹੋਰ ਲੈਣਾ ਪਊ ਉਧਰੋਂ, ਹੋਰ ਕਬਾਬ ਆਊਗਾ, ਬਸ ਠੀਕ ਹੋ ਗਿਆ।
ਕਬਾਬ ਹੋਰ ਆਊਗਾ ਜੀ। ਹਾਂਜੀ।
ਤੇ ਬਾਕੀ ਹੁਣ ਪਾਣੀ ਪੂਣੀ ਤਿਆਰ ਆ ਆਪਣੀਆਂ, ਤੁਹਾਨੂੰ ਕਰਦੇ ਕੋਲ ਪਾਣੀ ਰੱਖਦੇ। ਤੇ ਦੋ ਪੀਜ਼ੇ ਟੇਬਲ ਤੇ ਜਾਣੇ ਆ ਆਪਣੇ, ਮਰਗਰੀਤਾ ਤੇ ਉਰਤੋਲਾਨਾ, ਉਰਤੋਲਾਨਾ। ਤੇ ਆਪਾਂ ਇਹਨੇ ਕਰਤੂਨ ਕਰਤਨ ਬਣਾ ਦਿੰਦੇ ਆ। ਆਰਡਰ ਪਹਿਲਾਂ ਹੀ ਬਣਾ ਕੇ ਰੱਖਣੇ ਆਪਾਂ, ਜਦੋਂ ਪੌਣੀ ਆਉਣਗੇ ਆਪਣੇ ਨਾ ਬਸ ਨਾਲੋਂ ਜਿਹਦੇ ਭੇਜ ਦੇਣੇ ਆਪਾਂ ਨੇ, ਬਸ ਆਉਣੇ ਵਾਲੀ ਆ। 7 ਵਜੇ ਉਹਨਾਂ ਨੇ ਆਉਣਾ, 7 ਵਜੇ ਤੋਂ ਪਹਿਲਾਂ ਆਪਾਂ ਨੇ ਤਿੰਨ ਚਾਰ ਆਰਡਰ ਇਕੱਠੇ ਕਰਕੇ ਰੱਖ ਦੇਣੇ, ਜਦੋਂ ਆਉਣਗੇ ਆਪਾਂ ਜਦੇ ਹੀ ਨਾਲ ਹੁੰਦੇ ਨਿਬੇੜਨਾ ਕੰਮ ਉਹਨਾਂ ਦਾ। ਇਹ ਸੜ ਗਿਆ ਬਾਹਰ ਜਾ ਕੇ ਇਹਨੂੰ ਲਿਆਓ ਜੀ। Calabrese, buonasera, buonasera.
Sì signore, prego. Just Eat ਤੇ ਵੀ ਆ ਗਏ ਨੇ ਆਰਡਰ। ਇਹਦਾ ਪੀਜ਼ਾ ਮਕਸੀ ਹੈ ਕਹਿੰਦਾ। ਪਹਿਲਾ ਆਰਡਰ ਆਪਾਂ ਨੇ ਭੇਜਣ ਲੱਗੇ ਆਪਾਂ, ਇਹ ਹੈਗਾ 6:50 ਮਿੰਟ ਦਾ ਤੇ ਟਾਈਮ ਦੇਖੋ ਹਲੇ ਬਸ 10 ਮਿੰਟ ਦੇ ਵਿੱਚ ਆਪਾਂ ਆਰਡਰ ਪਹੁੰਚਾ ਦੇਣਾ। ਇਹ ਪੰਜ ਕਬਾਬ ਸੀਗੇ ਇਹਦੇ ਤੇ ਮਾਰਕੋ ਪਹੁੰਚ ਗਿਆ। ਮਾਰਕੋ numero 1 oggi ਹੈ।
Numero 1.
Dai Marco, bravo. ਤੇ ਹੁਣ ਨਿਕਲਣਗੇ ਇੱਧਰ ਪੀਜ਼ੇ, ਟੇਬਲ ਤੇ ਜਾਣੇ ਆਪਣੇ। ਆ ਗਿਆ ਪੀਜ਼ਾ ਆਪਣਾ ਵੈਜੀਟੇਬਲ ਵਾਲਾ। ਦੇਖੋ ਮੈਂ ਚੈੱਕ ਕਰੋ ਪੀਜ਼ਾ। ਜ਼ੁਕੀਨੇ ਪਾਏ ਹੋਏ ਮਿਲਨਜ਼ਾਨੇ, ਮਤਲਬ ਵੀ ਰਾਮ ਤੋਰੀਆਂ, ਬੈਂਗਣ, ਓਲੀਵੇ, ਪਿਆਜ਼ ਪਾਇਆ ਹੋਇਆ, ਥੋੜੀ ਫੁੰਗੀ ਪਾਈ ਵੀ ਆ। ਟਾਈਮ 8:39 ਮਿੰਟ ਹੋ ਗਏ ਆ ਦੋਸਤੋ ਤੇ ਕਬਾਬ ਆਪਣਾ ਪਹਿਲਾਂ ਖਤਮ ਹੋ ਗਿਆ, ਨਵਾਂ ਕਬਾਬ ਟੰਗਿਆ ਆਪਾਂ ਦੁਬਾਰਾ। ਦੇਖੋ ਪਲਾਸਟਿਕ ਪਲਾਸਟਿਕ ਉਤਾਰ ਕੇ। ਸਿਮਰ ਜੀ, ਆ ਵੀ ਕਬਾਬ ਸਾਰਾ ਬਣ ਜਾਵੇ ਨਾ।
ਹਾਂਜੀ।
ਮੈਂ ਕਹਿੰਦਾ ਤੈਨੂੰ ਅੱਜ ਰੋਟੀ ਬਾਹਰ ਖਾ ਕੇ ਆਉਣਾ ਰੈਸਟੋਰੈਂਟ ਹੈ।
ਉਹ ਨਹੀਂ ਖਿਲਾ ਕੇ ਲਿਆਉਣੀ ਜੀ।
ਨਹੀਂ ਨਹੀਂ, ਵਧੀਆ ਚੱਲਦਾ ਮਿੱਤਰੋ ਕੰਮ ਕਾਰ, ਹੌਸਲਾ ਹੁੰਦਾ ਕੰਮ ਕਰਦਾ ਹਨਾ ਹਰਮਨ ਸਿੰਘ। ਹਲੇ ਸਿਮਰ ਆਰਡਰ ਇੱਕ ਹੋਰ ਹੈ ਇਧਰ ਦੇਖਾ ਆਰਡਰ ਹੈ ਸ਼ਮਾ ਆਦਿ ਕਾ ਵੀ ਆਰਡਰ ਹੈ।
ਹਾਂਜੀ। ਓਕੇ ਜੀ।
13 ਕਬਾਬ ਦੀਆਂ ਪਾਨੀਆਂ।
ਓਕੇ ਜੀ।
13 ਪਾਨੀ
ਓਕੇ, ਅੱਜ ਤਾਂ ਇੱਧਰ ਪਏ ਆ ਆਰਡਰ ਮੇਰੇ ਕਬਾਬ ਨੇ।
ਠੀਕ ਹੋ ਗਿਆ। ਆਹ ਵਾਲਾ ਪੀਜ਼ਾ ਬਣਾਇਆ ਮਿੱਤਰੋ ਗੁਰਸ਼ਾਨ ਸਿੰਘ ਵਾਸਤੇ, ਪੀਜ਼ਾ ਸਲਚੀਚਾ ਪਤਾਤੇ ਵਾਲਾ ਚੱਲਿਆ ਘਰ ਨੂੰ। ਗੁਰਸ਼ਾਨ ਦੀਆਂ ਮੌਜਾਂ, ਹੋਮ ਡਿਲੀਵਰੀ ਹੋ ਰਹੀ ਹੈ ਘਰ ਜਾ ਘਰ।
ਹਾਂਜੀ।
ਉੱਤੋਂ ਹੀ ਫੋਨ ਕਰਦਾ ਵੀ ਭੇਜ ਦਿਓ ਫਟਾਫਟ ਪੀਜ਼ਾ ਬਣਾ ਕੇ ਮੇਰੇ ਵਾਸਤੇ ਹੈ।
ਮੈਂ ਕਬਾਬ ਕੱਟ ਦਿਓ ਜੀ ਪਾਪਾ।
ਕਿਉਂ ਮੈਂ ਕੱਟ ਦਿੰਦਾ ਨਾਲ ਉਹਦੇ ਕੱਟੀ ਜਾਣਾ। ਹਾਂ, ਕਿਹੜਾ ਪੀਜ਼ਾ ਬਣਾ ਰਹੇ ਹੋ ਮੁੰਡੇ ਇਧਰ?
ਉਹ ਮੁੰਡੇ ਦਵਿੰਦਰ ਦੇ ਬਣਾਉਂਦੇ।
ਦਵਿੰਦਰ ਦਾ ਪੀਜ਼ਾ। ਆ ਦੇਖੋ ਦਵਿੰਦਰ ਦਾ ਪੀਜ਼ਾ ਮਿੱਤਰੋ। ਇਹ ਪਤਾ ਕਿਆ ਚੀਜ਼ ਹੈ?
ਮੈਂ ਕੁਛ ਕਹੀ।
ਮੈਂਗੋ ਸ਼ੇਕ ਨਹੀਂ ਹੈਗਾ ਇਹ। ਇਹ 'ਚ ਅੰਡੇ ਘੋਲੇ ਹੁੰਦੇ। ਕਿੰਨੇ ਅੰਡੇ ਘੋਲੇ ਹੋਏ?
ਕੋਲ ਤੇ ਤਿੰਨ ਜੀ।
ਤਿੰਨ ਅੰਡੇ ਦਾ ਆਮਲੇਟ ਵਾਲਾ ਪੀਜ਼ਾ ਬਣਨਾ, ਆਮਲੇਟ ਵਾਲਾ ਪੀਜ਼ਾ ਹੈ।
ਰਾਜੀ ਗਿਆ।
ਵੇਨੇ ਕਿੱਦਾਂ ਨਿਕਲਦਾ ਫਿਰ।
ਹੌਲੀ ਹੌਲੀ ਬਣਾਉਣਾ ਪੈਂਦਾ ਇਕੱਠਾ ਕਰਕੇ।
ਨਵੇਂ ਨਵੇਂ ਪੀਜ਼ੇ ਸਾਡੇ ਪੀਜ਼ੇ ਬਣਦੇ ਆ ਉਰੇ। ਆਹ ਹੋ ਗਿਆ ਤਿਆਰ ਪੀਜ਼ਾ ਦਵਿੰਦਰ ਦਾ, ਅੰਡੇ ਵਾਲਾ ਪੀਜ਼ਾ। ਪੀਜ਼ਾ ਕਿਹੜਾ? Omelette pizza, omelette.
Omelette pizza, ਨਾਲੇ ਆਮਲੇਟ ਬਣ ਗਈ, ਨਾਲੇ ਪੀਜ਼ਾ ਬਣ ਗਈ, ਦੋ ਹੀ ਚੀਜ਼ਾਂ ਬਣ ਗਈਆਂ।
ਦੋ ਚੀਜ਼ਾਂ ਬਣ ਗਈਆਂ, ਭਰਪੂਰ ਆਹਾਰ ਬਣ ਗਿਆ। ਕੱਟਣਾ ਪੀਜ਼ਾ ਲੈ ਵੀ ਬੇਟਾ।
Thank you ਜੀ। Grazie mille.
ਬੋਨਾ ਪੇ ਦੀ ਲਓ ਨਜ਼ਾਰੇ ਜ਼ਿੰਦਗੀ ਦੇ ਦੋਸਤਾਂ।
ਹਾਂਜੀ ਹਾਂ।
ਹੁਣ ਵੱਜ ਗਿਆ ਮਿੱਤਰੋ 10:45। ਹੁਣ ਆਪਣਾ ਕੰਮ ਕਾਰ ਫਿਨਿਸ਼ ਹੋ ਗਿਆ, ਨਿਬੜ ਗਿਆ ਤੇ ਬਸ ਹੁਣ ਬੈਠੇ ਘੁੱਟ ਪਾਣੀ ਦਾ ਪੀਨੇ ਆ ਤੇ ਖਾਣ
ਹਾਂ, ਸਬਜ਼ੀ ਮਿਕਸ ਸਬਜ਼ੀ ਬਣਾਈ ਹੋਈ ਹੈ ਜੀ, ਮਿਕਸ ਵੈਜ।
ਮਿਕਸ ਸਬਜ਼ੀ ਖਾਣ ਵਾਸਤੇ ਬਣਾਈ ਆ। ਮੈਂ ਤਾਂ ਪੀਜ਼ਾ ਗੁਰਸ਼ਾਨ ਦੇ ਨਾਲੇ ਖਾ ਲਿਆ।
ਖਾ ਲਿਓ।
ਦੋ ਫਾੜੀਆਂ ਗੁਰਸ਼ਾਨ ਦੇ ਪੀਜ਼ੇ ਦੀ ਖਾ ਲਈਆਂ, ਦੋ ਫਾੜੀਆਂ ਮੈਂ ਦਵਿੰਦਰ ਨਾਲ ਪੀਜ਼ੇ ਦੀ ਖਾ ਲਈਆਂ।
ਅੱਛਾ।
ਦੋਨਾਂ ਆਪਣੇ ਦਾ ਦੋ ਚਾਰ ਫਾੜੀਆਂ ਖਾ ਕੇ ਢਿੱਡ ਸਰ ਗਿਆ, ਮਤਲਬ ਵਧੀਆ ਓਕੇ ਹੋ ਗਿਆ। ਕਿ ਗੁਰੂ ਘਰ ਗਏ ਸੀਗੇ ਅੱਜ, ਗੁਰਦੁਆਰਾ ਸਾਹਿਬ ਵੀ ਫੰਕਸ਼ਨ ਸੀ ਨਾ ਉੱਥੇ, ਰੋਟੀ ਪਾਣੀ ਤੇ ਬਹਿ ਐ ਰਾਜੀ ਖਾਧਾ ਵਾ ਤੋਂ।
ਹਾਂ। ਹਾਂਜੀ। ਹਾਂ।
ਹੁਣ ਦੋ ਤਿੰਨ ਪੀਸਾਂ ਸਰ ਗਿਆ ਮੇਰਾ। ਤੇ ਬਾਕੀ ਮਿੱਤਰੋ ਆਪਾਂ ਹੁਣ ਚੱਲਦੇ ਹਾਂ ਘਰ ਨੂੰ।
ਤੇ ਕੱਲ੍ਹ ਨੂੰ ਚੱਲਾਂਗੇ ਸਮਾਨ ਲੈਣ ਵਾਸਤੇ ਆਪਾਂ, ਠੀਕ ਹੈ? ਸਵੇਰੇ ਜਿਹੜਾ ਅੱਜ ਆਪਣਾ ਕੰਮ ਡਿਲੇ ਹੋ ਗਿਆ ਨਾ, ਆਪਾਂ ਕੱਲ੍ਹ ਨੂੰ ਚੱਲਾਂਗੇ ਸਮਾਨ ਟਾਈਮ ਨਾਲੇ। ਮੈਂ ਜਿਮ ਤੋਂ ਆ ਜਾਣਾ, ਉਸ ਤੋਂ ਬਾਅਦ ਤਿਆਰ ਰਹਿ, ਠੀਕ ਹੈ?
ਠੀਕ ਹੈ। ਠੀਕ ਹੈ।
ਫਿਰ ਚੱਲਾਂਗੇ ਸਮਾਨ ਲੈਣ ਵਾਸਤੇ। ਥੋੜ੍ਹਾ ਬਹੁਤਾ ਸਮਾਨ ਆਪਾਂ ਅੱਜ ਲਿਆਂਦਾ ਉਹਨਾਂ, ਸਹੀ ਨਾ? ਚਾਹ ਪੱਤੀ ਦਾ, ਚਾਹ ਪੱਤੀ ਲਿਆਂਦੀ ਹੈ, ਤੇਲ ਤੂਲ ਲੈਣਾ ਕੁਛ ਖਾਣ ਵਾਸਤੇ, ਬਾਕੀ ਦਾਲਾਂ ਸਬਜ਼ੀਆਂ ਸਾਰੀਆਂ ਮੈਂ ਤੁਹਾਨੂੰ ਕੱਲ੍ਹ ਨੂੰ ਲਿਆਉਣ ਤੇ ਰਹਿੰਦੀਆਂ ਆਪਣੀਆਂ, ਕੱਲ੍ਹ ਨੂੰ ਚੱਲਾਂਗੇ ਲੈਣ ਵਾਸਤੇ ਆਪਾਂ।
ਹਾਂਜੀ, ਠੀਕ ਹੈ। ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਲੈ ਆਇਓ, ਭਾਵੇਂ ਤੁਸੀਂ ਲੈ ਆਇਓ।
ਨਹੀਂ, ਫਿਰ ਮੇਰੇ ਤੋਂ ਇੰਨਾ ਔਖਾ ਹੋਇਆ ਨਾ, ਕੱਲ੍ਹ ਨੂੰ ਚੱਲਾਂਗੇ ਆਪਾਂ, ਠੀਕ ਹੈ?
ਠੀਕ ਹੈ।
ਮੈਂ ਜਿਮ ਤੋਂ ਬਸ ਜਦੋਂ ਆਇਆ ਤੇ ਬਸ ਤੁਸੀਂ ਰੈਡੀ ਹੋ ਜਾਓ ਤੇ ਮੇਰੇ ਤੋਂ ਤੁਸੀਂ ਸਾਰੇ ਰੈਡੀ ਹੋ ਜਾਓ, ਤੇ ਆਪਾਂ ਇਕੱਠੇ ਚੱਲਾਂਗੇ ਸਾਰੇ ਜਾਣੇ। ਤੁਹਾਨੂੰ ਘੁਮਾਵਾਂਗੇ ਕੱਲ੍ਹ ਨੂੰ ਇੱਕ ਹੋਰ ਪੰਜਾਬੀਆਂ ਦਾ ਸ਼ਹਿਰ, ਤੇ ਨਾਲੇ ਆਪਾਂ ਕਰਾਂਗੇ ਘਰ ਵਾਸਤੇ ਸਪੇਅਰ ਸਮਾਨ ਲੈ ਕੇ ਆਵਾਂਗੇ। ਤੇ ਅੱਜ ਦਾ ਬਲੌਗ ਇੱਥੇ ਆਪਾਂ ਬੰਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਬਲੌਗ ਪਸੰਦ ਆਇਆ। ਪਸੰਦ ਆਇਆ ਤਾਂ Like ਕਰਿਓ, ਸ਼ੇਅਰ ਕਰਿਓ ਤੇ Comment ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਬਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।